ਸਰਕਾਰ ਦੀ ਢਿੱਲੀ ਵਿਵਸਥਾ ਦਾ ਨਤੀਜਾ ਕੀ ਨਿਕਲਿਆ ਹੈ, ਇਸ ਦਾ ਪਰਿਣਾਮ ਕੀ ਨਿਕਲਿਆ ਹੈ, ਇਹ ਅਸੀਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਜੀ ਹਾਂ, ਜਿਸ ਤਰੀਕੇ ਨਾਲ ਆਮ ਜਨਤਾ ਦੀ ਹੈ ਸਰਕਾਰ ਵੱਲੋਂ ਕੋਈ ਸਾਰ ਨਹੀਂ ਲਈ ਜਾਂਦੀ। ਜੇਕਰ ਤੁਸੀਂ ਕਿਸੇ ਉੱਚੇ ਅਹੁਦੇ ਤੇ ਹੋ, ਫਿਰ ਵੀ ਤੁਹਾਨੂੰ ਸਰਕਾਰ ਦੀ ਢਿੱਲੀ ਕਾਰਗੁਜ਼ਾਰੀ ਮਿਲਦੀ ਹੈ, ਤਾਂ ਇਸ ਤੋਂ ਸਾਫ਼ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਆਮ ਲੋਕ ਉਹਨਾਂ ਦੀ ਕਚਹਿਰੀ ਦੇ ਵਿੱਚ ਕਿੱਥੇ ਆਉਂਦੇ ਨੇ। ਜੀ ਹਾਂ, ਕੁਝ ਇਸੇ ਤਰ੍ਹਾਂ ਦਾ ਹਾਦਸਾ ਹੈ, ਕੁਝ ਇਸੇ ਤਰ੍ਹਾਂ ਦਾ ਮਾਮਲਾ ਵੇਖਣ ਨੂੰ ਮਿਲਿਆ ਲੁਧਿਆਣਾ ਵਿਖੇ, ਜਿੱਥੇ ਲੁਧਿਆਣਾ ਦੀ ਇੱਕ ਨਿੱਜੀ ਹਸਪਤਾਲ ਵਿੱਚ ਡੀਐਸਪੀ ਹਰਜਿੰਦਰ ਸਿੰਘ ਬਹੁਤ ਦੇਰ ਤੋਂ ਆ ਜਿਹੜੇ ਜੇਰੇ ਇਲਾਜ ਸਨ ਅਤੇ ਮੁੱਖ ਮੰਤਰੀ ਪੰਜਾਬ ਕੈਪਟਨ ਅਮਰਿੰਦਰ ਸਿੰਘ ਨੇ ਖੁਦ ਟਵੀਟ ਕਰਕੇ ਇਹ ਭਰੋਸਾ ਦਿੱਤਾ ਸੀ ਕਿ ਉਹਨਾਂ ਦੇ ਇਲਾਜ ਦੇ ਵਿੱਚ ਬਿਲਕੁਲ ਵੀ ਢਿੱਲ ਨਹੀਂ ਵਰਤੀ ਜਾਵੇਗੀ, ਕੋਈ ਵੀ ਲਾਪਰਵਾਹੀ ਨਹੀਂ ਕੀਤੀ ਜਾਵੇਗੀ। ਪਰ ਇਸ ਸਭ ਦਾ ਨਤੀਜਾ ਉਹਨਾਂ ਨੂੰ ਲਾਇਕ ਜਿੰਨੇ ਵੀ ਪ੍ਰਸ਼ਾਸਨਿਕ ਅਧਿਕਾਰੀ ਸੀ, ਉਹਨਾਂ ਨੂੰ ਵੀ ਆਖਿਆ ਗਿਆ ਸੀ ਇਸ ਮਾਮਲੇ ਨੂੰ ਧਿਆਨ ਵਿੱਚ ਰੱਖਣ ਲਈ ਤਾਂ ਕਿ ਉਹਨਾਂ ਦੀ ਜਾਨ ਨੂੰ ਬਚਾਇਆ ਜਾ ਸਕੇ। ਪਰ ਉਹਨਾਂ ਨੇ, ਹਰਜਿੰਦਰ ਸਿੰਘ ਸੀ ਜਿਹੜੇ ਡੀਐਸਪੀ, ਉਹਨਾਂ ਨੇ ਖੁਦ ਥੋੜੇ ਦਿਨ ਪਹਿਲਾਂ ਇਹ ਵੀ ਆਖਿਆ ਸੀ ਕਿ ਉਹਨਾਂ ਨੂੰ ਸਹੀ ਤਰੀਕੇ ਨਾਲ ਇਲਾਜ ਨਹੀਂ ਮਿਲ ਰਿਹਾ। ਉਹਨਾਂ ਨੇ ਇੱਕ ਵੀਡੀਓ ਆ ਜਿਹੜੀ ਬਣਾਈ ਸੀ, ਜਿਸ ਵਿੱਚ ਉਹਨਾਂ ਨੇ ਇਹ ਕਿਹਾ ਸੀ ਕਿ ਜਿਹੜਾ ਸਹੀ ਤਰੀਕੇ ਨਾਲ ਹੀ ਉਹਨਾਂ ਨੂੰ ਇਲਾਜ ਉੱਥੇ ਨਹੀਂ ਮਿਲ ਰਿਹਾ ਅਤੇ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਪ੍ਰਸ਼ਾਸਨ ਤੋਂ ਗੁਹਾਰ ਲਗਾਈ ਸੀ, ਮੁੱਖ ਮੰਤਰੀ ਪੰਜਾਬ ਕੈਪਟਨ ਅਮਰਿੰਦਰ ਸਿੰਘ ਤੋਂ ਵੀ ਉਹਨਾਂ ਨੇ ਗੁਹਾਰ ਲਗਾਈ ਸੀ ਕਿ ਇਸ ਵੱਲ ਧਿਆਨ ਜ਼ਰੂਰ ਦਿੱਤਾ ਜਾਵੇ। ਪਰ ਆਖਿਰਕਾਰ ਕੀ ਪਰਿਣਾਮ ਨਿਕਲਿਆ? ਜੀ, ਪਰਿਣਾਮ ਇਹ ਨਿਕਲਿਆ ਕਿ ਉਹਨਾਂ ਦੀ ਮੌਤ ਹੋ ਚੁੱਕੀ ਹੈ। ਜੀ ਹਾਂ, ਵੱਖ-ਵੱਖ ਥਾਵਾਂ ਤੇ ਅਲੱਗ-ਅਲੱਗ ਚੀਜ਼ਾਂ, ਮਤਲਬ ਉਹਨਾਂ ਨੇ ਗੁਹਾਰ ਵੀ ਲਗਾਈ, ਉਹਨਾਂ ਨੇ ਸਰਕਾਰ ਤੱਕ ਆਪਣੀ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਵੀ ਕੀਤੀ। ਇਸ ਸਭ ਦੇ ਬਾਵਜੂਦ ਵੀ ਉਹਨਾਂ ਦੀ ਹੈ ਜਿਹੜੀ ਹੁਣ ਮੌਤ ਹੋ ਚੁੱਕੀ ਹੈ। ਕੀ ਹੈ ਪੂਰਾ ਮਾਮਲਾ, ਆਓ ਦਿਖਾਉਂਦੇ ਹਾਂ ਇਸ ਸੰਬੰਧੀ ਖਾਸ ਰਿਪੋਰਟ। ਦੱਸ ਦਈਏ ਕਿ ਡੀਐਸਪੀ ਹਰਜਿੰਦਰ ਸਿੰਘ ਦੀ ਬੁੱਧਵਾਰ ਨੂੰ ਲੁਧਿਆਣਾ ਦੇ ਐਸਪੀਐਸ HOSPITAL ਵਿਖੇ ਇਲਾਜ ਦੌਰਾਨ ਮੌਤ ਹੋ ਗਈ ਤੇ ਇਸ ਸੰਬੰਧੀ ਐਸਪੀਐਸ HOSPITAL ਦੇ ਪੀਆਰਓ ਲਖਬੀਰ ਸਿੰਘ ਬੱਦੋਵਾਲ ਨੇ ਦੱਸਿਆ ਕਿ ਜੇਲ੍ਹ ਵਿੱਚ ਤੈਨਾਤ ਡੀਐਸਪੀ ਹਰਜਿੰਦਰ ਸਿੰਘ ਨੂੰ 6 ਅਪ੍ਰੈਲ ਨੂੰ ਹਸਪਤਾਲ ਵਿੱਚ ਕਰੋਨਾ ਪੀੜਤ ਦੀ ਸ਼ਿਕਾਇਤ ਹੋਣ ਦੇ ਚਲਦੇ ਭਰਤੀ ਕਰਵਾਇਆ ਗਿਆ ਸੀ। ਬਾਅਦ ਵਿੱਚ ਉਹਨਾਂ ਦੀ ਕੋਵਿਡ ਰਿਪੋਰਟ ਨੈਗੇਟਿਵ ਤਾਂ ਆ ਗਈ, ਪਰ ਵਾਇਰਸ ਦੇ ਚਲਦੇ ਫੇਫੜੇ ਖਰਾਬ ਹੋ ਗਏ ਸਨ, ਜਿਨ੍ਹਾਂ ਦੇ ਇਲਾਜ ਤੇ ਲੱਖਾਂ ਰੁਪਏ ਦਾ ਖਰਚ ਆਉਣਾ ਸੀ। ਉਹਨਾਂ ਦੇ ਵੱਲੋਂ ਇਲਾਜ ਲਈ ਮੁੱਖ ਮੰਤਰੀ ਨੂੰ ਅਪੀਲ ਕੀਤੀ ਗਈ ਅਤੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਤੋਂ ਬਾਅਦ ਸੀਐਮ ਨੇ ਇਲਾਜ ਦਾ ਭਰੋਸਾ ਦਿੱਤਾ ਅਤੇ ਟਵੀਟ ਕੀਤਾ ਸੀ। ਸਰਕਾਰ ਵੱਲੋਂ ਡਾਕਟਰਾਂ ਦਾ ਪੈਨਲ ਵੀ ਗਠਿਤ ਕੀਤਾ ਗਿਆ ਸੀ, ਪਰ ਸਰਕਾਰੀ ਵਿਵਸਥਾ ਵਿੱਚ ਦੇਰੀ ਦੇ ਚਲਦੇ ਇਲਾਜ ਸਮੇਂ ਤੇ ਨਹੀਂ ਹੋ ਸਕਿਆ। ਉਹਨਾਂ ਦੱਸਿਆ ਕਿ ਡਾਕਟਰਾਂ ਦੇ ਪੈਨਲ ਵੱਲੋਂ ਜੋ ਵੀ ਦਸਤਾਵੇਜ਼ ਮੰਗੇ ਗਏ, ਹਸਪਤਾਲ ਨੇ ਉਹਨਾਂ ਨੂੰ ਮੁਹੱਈਆ ਕਰਵਾਏ, ਲੇਕਿਨ ਇਸ ਦੌਰਾਨ ਬਹੁਤ ਦੇਰੀ ਹੋ ਗਈ ਸੀ ਅਤੇ ਆਖਿਰਕਾਰ ਡੀਐਸਪੀ ਹਰਜਿੰਦਰ ਸਿੰਘ ਨੇ ਦਮ ਤੋੜ ਦਿੱਤਾ।
ਉਹ ਜੀ ਡੀਐਸਪੀ ਹਰਜਿੰਦਰ ਸਿੰਘ ਜੀ, ਜੋ ਕਿ ਜੇਲ੍ਹ ਦੇ ਵਿੱਚ ਤੈਨਾਤ ਸਨ ਤੇ ਤਕਰੀਬਨ 6 ਅਪ੍ਰੈਲ ਤੋਂ ਇਸ HOSPITAL ਵਿੱਚ, ਸਾਡੇ ਐਸਪੀਐਸ HOSPITAL ਵਿੱਚ ਐਡਮਿਟ ਸੀ। ਜੇ ਕਿ ਜਦੋਂ ਆਏ ਸੀ, ਉਹਨਾਂ ਨੂੰ ਕਰੋਨਾ ਦੇ ਕੋਵਿਡ ਦੀ ਸ਼ਿਕਾਇਤ ਸੀ ਔਰ ਉਹਨਾਂ ਦੇ ਲੰਗਜ ਕਾਫੀ ਖਰਾਬ ਹੋ ਚੁੱਕੇ ਸੀ ਤੇ ਥੋੜ੍ਹੇ ਕੁਛ ਦਿਨਾਂ ਬਾਅਦ ਉਹਨਾਂ ਦਾ ਕੋਵਿਡ ਰਿਪੋਰਟ ਤਾਂ ਨੈਗੇਟਿਵ ਆ ਗਈ ਸੀ, ਪਰ ਉਹ ਕਾਫੀ ਉਹ 'ਚੋਂ ਜੋ ਉਹਨਾਂ ਦੀ ਲੰਗ ਸੀ, ਉਹ 'ਚ ਕੋਈ ਸੁਧਾਰ ਨਹੀਂ ਹੋ ਰਿਹਾ ਸੀ ਤੇ ਕਾਫੀ ਦੇਰ ਤੋਂ ਇਹ ਵੈਂਟੀਲੇਟਰ ਤੇ ਜਾਂ ਹੋਰ ਮਾਸਕ ਤੇ ਚੱਲ ਰਹੇ ਸੀ। ਤੇ ਕੁਛ ਪਿੱਛੇ ਹੋਈਆਂ ਵੀ ਸੀ ਵੀ ਸਰਕਾਰ ਵੱਲੋਂ ਸ਼ਾਇਦ ਇਹਨਾਂ ਨੂੰ ਬਾਹਰ ਲੰਗ ਟ੍ਰਾਂਸਪਲਾਂਟ ਲਈ ਭੇਜਿਆ ਜਾਊਗਾ, ਪਰ ਇਹਨਾਂ ਦੀ ਉਹ ਚੱਲ ਰਹੀਆਂ ਸੀ, ਸਕਸੈਸ ਨਹੀਂ ਹੋਈਆਂ ਕੋਈ ਉਹਨਾਂ ਦਾ ਜੋ ਵੀ ਸੀ।
ਕੀ ਇੱਕ ਡਾਕਟਰਾਂ ਦਾ ਪੈਨਲ ਵੀ ਬੈਠਿਆ ਸੀ, ਕੀ ਬਣਿਆ ਉਹਦਾ?
ਡਾਕਟਰਾਂ ਦਾ ਪੈਨਲ ਬੈਠੇ ਸੀ ਭਾਜੀ, ਤੁਹਾਨੂੰ ਪਤਾ ਹੀ ਆ, ਚਾਹੇ ਸੀਐਮ ਸਾਹਿਬ ਵੱਲੋਂ ਤਾਂ ਅਪਰੂਵਲ ਦਿੱਤੀ ਗਈ ਸੀ, ਪਰ ਸਰਕਾਰੀ ਕੰਮਕਾਜ ਨੂੰ ਟਾਈਮ ਤਾਂ ਲੱਗਦਾ ਹੀ ਹੈ ਜੀ। ਉਹ ਕਿਉਂਕਿ ਕਈ ਵਾਰੀ ਸਾਡੇ ਕੋਲ ਇੱਥੇ ਉਹਨਾਂ ਦੀਆਂ ਟੀਮਾਂ ਕਾਫੀ ਆਉਂਦੀਆਂ ਰਹੀਆਂ, ਅਸੀਂ ਜੋ ਉਹਨਾਂ ਨੇ ਸਹਿਯੋਗ ਮੰਗਿਆ ਸਾਡੇ ਤੋਂ ਹੀ ਸਹਿਯੋਗ ਦਿੰਦੇ ਵੀ ਰਹੇ, ਸਾਰੀਆਂ ਰਿਪੋਰਟਾਂ ਉਹਨਾਂ ਨੂੰ ਸਮਰੀ ਵਗੈਰਾ ਭੇਜਦੇ ਰਹੇ, ਲੇਕਿਨ ਮੌਕੇ 'ਤੇ ਉਹਨਾਂ ਨੇ ਜਾ ਕੇ ਜੋ ਵੀ ਸੀ ਉਹਨਾਂ ਨੂੰ ਜੋ ਮੰਗਿਆ ਅਸੀਂ ਦਿੱਤਾ, ਪਰ ਉਹ ਹੋਰ ਅੱਗੇ ਦੀ ਅੱਗੇ ਡਿਮਾਂਡ ਕਰਦੇ ਰਹੇ ਤੇ ਹੁਣ ਅੱਜ ਉਹਨਾਂ ਦੀ 12:37 ਡੈਥ ਹੋ ਗਈ।
ਦੱਸ ਦਈਏ ਕਿ ਡੀਐਸਪੀ ਹਰਜਿੰਦਰ ਸਿੰਘ ਦੇ ਫੇਫੜੇ ਇਨਫੈਕਸ਼ਨ ਕਾਰਨ ਖਰਾਬ ਹੋ ਗਏ ਸਨ ਅਤੇ ਇਲਾਜ ਲਈ ਕਾਫੀ ਜ਼ਿਆਦਾ ਖਰਚ ਆਉਣਾ ਸੀ, ਜਿਸ ਨੂੰ ਲੈ ਕੇ ਉਹਨਾਂ ਨੂੰ ਭਰੋਸਾ ਦਿਵਾਇਆ ਗਿਆ ਸੀ ਕਿ ਉਹਨਾਂ ਦਾ ਇਲਾਜ ਕੀਤਾ ਜਾਵੇਗਾ, ਪਰ ਇਹ ਆਖਿਰਕਾਰ ਨਤੀਜਾ ਸਭ ਦੇ ਸਾਹਮਣੇ ਹੀ ਹੈ। ਇਸ ਸਾਰੇ ਮਾਮਲੇ ਬਾਰੇ ਤੁਹਾਡੀ ਕੀ ਰਾਏ ਹੈ, ਸਾਡੇ ਕਮੈਂਟ ਬਾਕਸ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰੋ। ਹੋਰ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ, ਤੁਸੀਂ ਵੇਖਦੇ ਰਹੋ SMZ news.